ਦੇਖੋ, ਇਸ ਵੇਲੇ ਅਸੀਂ ਜਿਹਨੂੰ ਪ੍ਰਮੁੱਖਤਾ ਦੇ ਨਾਲ ਲਾਰੈਂਸ ਰੋਡ ਕਿਹਾ ਜਾਂਦਾ, ਪਰ ਉਹਦਾ ਅਸਲ ਨਾਮ ਭਾਈ ਵੀਰ ਸਿੰਘ ਮਾਰਗ ਆ। ਕਰੀਬ ਅਠਾਰਾਂ ਸੌ ਸੱਤਰ ਦੇ ਵਿੱਚ ਇੱਥੇ ਬ੍ਰਿਟਿਸ਼ ਆਫੀਸਰ ਜੌਨ ਲਾਰੈਂਸ ਆਏ ਸੀ, ਉਹਨਾਂ ਦੇ ਨਾਮ ਤੇ ਰੋਡ ਰੱਖੀ ਗਈ ਸੀ ਤੇ ਉਸ ਤੋਂ ਬਾਅਦ ਕੁਝ ਦਹਾਕੇ ਪਹਿਲਾਂ ਕਰੀਬ ਉੱਨੀ ਸੌ ਬਹੱਤਰ ਦੇ ਵਿੱਚ ਅਫੀਸ਼ੀਅਲੀ ਲਾਰੈਂਸ ਰੋਡ ਦਾ ਨਾਮ ਤਬਦੀਲ ਕਰਕੇ ਭਾਈ ਵੀਰ ਸਿੰਘ ਮਾਰਗ ਰੱਖ ਦਿੱਤਾ ਗਿਆ ਸੀ। ਪਰ ਜਿਸ ਤਰ੍ਹਾਂ ਕਿ ਅਸੀਂ ਜਾਣਦੇ ਹਾਂ ਕਿ ਪਿਛਲੇ ਸਮੇਂ ਦੇ ਵਿੱਚ ਨੈਸ਼ਨਲ ਮਾਈਨੋਰਿਟੀ ਕਮਿਸ਼ਨ ਦੇ ਚੇਅਰਮੈਨ ਮਿਸਟਰ ਇਕਬਾਲ ਸਿੰਘ ਲਾਲਪੁਰਾ ਜੀ ਦੀ ਵਿਜ਼ਿਟ ਅੰਮ੍ਰਿਤਸਰ ਦੇ ਵਿੱਚ ਹੋਈ ਹੈ ਤੇ ਉਹਨਾਂ ਨੂੰ ਕੁਝ ਵਫਦ ਮਿਲਿਆ, ਜਿਨ੍ਹਾਂ ਵਿੱਚ ਲੋਕਾਂ ਨੇ ਉਹਨਾਂ ਨੂੰ ਕਿਹਾ ਕਿ ਇੱਥੋਂ ਭਾਈ ਵੀਰ ਸਿੰਘ ਮਾਰਗ ਦਾ ਨਾਮ ਬਦਲ ਕੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਮਾਰਗ ਰੱਖਣਾ ਚਾਹੀਦਾ। ਪਰ ਮੈਨੂੰ ਇਸ ਗੱਲ ਤੇ ਕੋਈ ਇਤਰਾਜ਼ ਨਹੀਂ ਹੈ ਕਿ ਸ਼ੇਰੇ ਪੰਜਾਬ ਨੂੰ ਸਤਿਕਾਰ ਮਿਲੇ, ਮਾਣ ਮਿਲੇ, ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਉਹਨਾਂ ਲੋਕਾਂ ਨੂੰ ਜਿਹੜੇ ਵਫਦ ਦੇ ਵਿੱਚ ਗਏ ਹੋਣਗੇ ਕਿ ਇਸ ਰੋਡ ਦੇ ਬਿਲਕੁਲ ਆਪੋਜ਼ਿਟ ਸ਼ੇਰੇ ਪੰਜਾਬ ਜੀ ਦਾ ਇੱਕ ਬਾਗ ਆ, ਜਿਹਨੂੰ ਅਸੀਂ ਰਾਮਬਾਗ ਕਹਿੰਦੇ ਆ, ਜਿਹਦੇ ਅੰਦਰ ਉਹਨਾਂ ਦੀ ਕਈ ਧਰੋਹਰਾਂ ਨੇ, ਉਹਨਾਂ ਦਾ ਸਮਰ ਪੈਲਸ ਆ, ਉੱਥੇ ਕੋਲ ਹੀ ਮੁਜੱਸਮਾ ਆ, ਸਟੈਚੂ ਆ, ਜਿਹਦੇ ਹਾਲਤ ਬਹੁਤ ਮਾੜੇ ਆ। ਅੰਦਰ ਕਲੱਬਸ ਨੇ, ਇਨਕਰੋਚਮੈਂਟ ਆ, ਗੈਰ ਕਾਨੂੰਨੀ ਕਬਜ਼ੇ ਆ, ਸ਼ਰਾਬ ਚੱਲਦੀ ਆ, ਤੰਬਾਕੂ ਨੋਸ਼ੀ ਹੁੰਦੀ ਆ, ਹਰ ਤਰ੍ਹਾਂ ਦੇ ਐਂਟੀ ਸੋਸ਼ਲ ਐਲੀਮੈਂਟਸ ਉੱਥੇ ਹੁੰਦੇ ਆ। ਉਹਨਾਂ ਵੱਲ ਤਾਂ ਕਿਸੇ ਦਾ ਧਿਆਨ ਨਹੀਂ ਗਿਆ। ਪਰ ਜਿਹੜੀ ਭਾਈ ਵੀਰ ਸਿੰਘ, ਜਿਨ੍ਹਾਂ ਨੂੰ the king of modern poetry ਕਿਹਾ ਜਾਂਦਾ, ਜਿਨ੍ਹਾਂ ਨੇ ਕੀ institution like Punjab and Sind Bank ਔਰ ਖਾਲਸਾ ਕਾਲਜ ਅੰਮ੍ਰਿਤਸਰ ਨੂੰ ਐਸਟੈਬਲਿਸ਼ ਕਰਨ ਤੇ ਬੜਾ ਇੰਪੋਰਟੈਂਟ ਰੋਲ ਅਦਾ ਕੀਤਾ, ਉਹਨਾਂ ਨੂੰ ਉੱਤਰ ਭਾਰਤ ਦਾ ਰਵਿੰਦਰਨਾਥ ਟੈਗੋਰ ਕਿਹਾ ਜਾਂਦਾ, ਉਹਨਾਂ ਨੂੰ ਛੇਵਾਂ ਦਰਿਆ ਪੰਜਾਬ ਦਾ ਲਿਟਰੇਰੀ ਦਰਿਆ ਕਿਹਾ ਜਾਂਦਾ। ਇੰਨੀ ਵੱਡੀ ਸ਼ਖਸੀਅਤ ਹੋਵੇ, ਉਹਨਾਂ ਦਾ ਘਰ ਹੋਵੇ, ਉਹਨਾਂ ਦੇ ਘਰ ਦੇ ਅੰਦਰ ਗੁਰਦੁਆਰਾ ਹੋਵੇ, ਉੱਥੇ ਹਾਲ ਵੀ ਹੋਵੇ, ਲਾਇਬ੍ਰੇਰੀ ਵੀ ਹੋਵੇ, ਮਿਊਜ਼ੀਅਮ ਬਣਾਉਣ ਦੀ ਗੱਲ ਹੁੰਦੀ ਹੋਵੇ, ਤੇ ਉਸ ਰੋਡ ਨੂੰ ਜੇ ਇਹ ਸਰਕਾਰਾਂ, ਐਡਮਿਨਿਸਟ੍ਰੇਸ਼ਨ ਉਹਨਾਂ ਆਮ ਨਹੀਂ ਕਰ ਸਕੀਆਂ, ਪਪੂਲਰ ਨਹੀਂ ਕਰ ਸਕੀਆਂ, ਤੇ ਫਿਰ ਉਹਨਾਂ ਕੋਲੋਂ ਕੀ ਆਸ ਕੀਤੀ ਜਾ ਸਕਦੀ ਆ? ਇੰਜੀਨੀਅਰ ਪਵਨ ਸ਼ਰਮਾ ਜੀ।
ਕੀ ਕਹਿਣਾ ਚਾਹੁੰਦੇ ਜੀ, ਭਾਈ ਵੀਰ ਸਿੰਘ ਮਾਰਗ ਦੇ ਉੱਤੇ ਮੌਜੂਦ ਜੀ ਤੁਸੀਂ, ਕੀ ਕਹਿਣਾ?
ਦੇਖੋ, ਇਸ ਵੇਲੇ ਅਸੀਂ ਜਿਹਨੂੰ ਪ੍ਰਮੁੱਖਤਾ ਦੇ ਨਾਲ ਲਾਰੈਂਸ ਰੋਡ ਕਿਹਾ ਜਾਂਦਾ, ਪਰ ਉਹਦਾ ਅਸਲ ਨਾਮ ਭਾਈ ਵੀਰ ਸਿੰਘ ਮਾਰਗ ਆ। ਕਰੀਬ ਅਠਾਰਾਂ ਸੌ ਸੱਤਰ ਦੇ ਵਿੱਚ ਇੱਥੇ ਬ੍ਰਿਟਿਸ਼ ਆਫੀਸਰ ਜੌਨ ਲਾਰੈਂਸ ਆਏ ਸੀ, ਉਹਨਾਂ ਦੇ ਨਾਮ ਤੇ ਰੋਡ ਰੱਖੀ ਗਈ ਸੀ ਤੇ ਉਸ ਤੋਂ ਬਾਅਦ ਕੁਝ ਦਹਾਕੇ ਪਹਿਲਾਂ ਕਰੀਬ ਉੱਨੀ ਸੌ ਬਹੱਤਰ ਦੇ ਵਿੱਚ ਅਫੀਸ਼ੀਅਲੀ ਲਾਰੈਂਸ ਰੋਡ ਦਾ ਨਾਮ ਤਬਦੀਲ ਕਰਕੇ ਭਾਈ ਵੀਰ ਸਿੰਘ ਮਾਰਗ ਰੱਖ ਦਿੱਤਾ ਗਿਆ ਸੀ। ਪਰ ਜਿਸ ਤਰ੍ਹਾਂ ਕਿ ਅਸੀਂ ਜਾਣਦੇ ਹਾਂ ਕਿ ਪਿਛਲੇ ਸਮੇਂ ਦੇ ਵਿੱਚ ਨੈਸ਼ਨਲ ਮਾਈਨੋਰਿਟੀ ਕਮਿਸ਼ਨ ਦੇ ਚੇਅਰਮੈਨ ਮਿਸਟਰ ਇਕਬਾਲ ਸਿੰਘ ਲਾਲਪੁਰਾ ਜੀ ਦੀ ਵਿਜ਼ਿਟ ਅੰਮ੍ਰਿਤਸਰ ਦੇ ਵਿੱਚ ਹੋਈ ਹੈ ਤੇ ਉਹਨਾਂ ਨੂੰ ਕੁਝ ਵਫਦ ਮਿਲਿਆ, ਜਿਨ੍ਹਾਂ ਵਿੱਚ ਲੋਕਾਂ ਨੇ ਉਹਨਾਂ ਨੂੰ ਕਿਹਾ ਕਿ ਇੱਥੋਂ ਭਾਈ ਵੀਰ ਸਿੰਘ ਮਾਰਗ ਦਾ ਨਾਮ ਬਦਲ ਕੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਮਾਰਗ ਰੱਖਣਾ ਚਾਹੀਦਾ। ਪਰ ਮੈਨੂੰ ਇਸ ਗੱਲ ਤੇ ਕੋਈ ਇਤਰਾਜ਼ ਨਹੀਂ ਹੈ ਕਿ ਸ਼ੇਰੇ ਪੰਜਾਬ ਨੂੰ ਸਤਿਕਾਰ ਮਿਲੇ, ਮਾਣ ਮਿਲੇ, ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਉਹਨਾਂ ਲੋਕਾਂ ਨੂੰ ਜਿਹੜੇ ਵਫਦ ਦੇ ਵਿੱਚ ਗਏ ਹੋਣਗੇ ਕਿ ਇਸ ਰੋਡ ਦੇ ਬਿਲਕੁਲ ਆਪੋਜ਼ਿਟ ਸ਼ੇਰੇ ਪੰਜਾਬ ਜੀ ਦਾ ਇੱਕ ਬਾਗ ਆ ਜਿਹਨੂੰ ਅਸੀਂ ਰਾਮਬਾਗ ਕਹਿੰਦੇ ਆ, ਜਿਹਦੇ ਅੰਦਰ ਉਹਨਾਂ ਦੀ ਕਈ ਧਰੋਹਰਾਂ ਨੇ। ਉਹਨਾਂ ਦਾ ਸਮਰ ਪੈਲਸ ਆ, ਉੱਥੇ ਕੋਲ ਹੀ ਮੁਜੱਸਮਾ ਆ, ਸਟੈਚੂ ਆ, ਜਿਹਦੇ ਹਾਲਤ ਬਹੁਤ ਮਾੜੇ ਆ। ਅੰਦਰ ਕਲੱਬਸ ਨੇ, ਇਨਕਰੋਚਮੈਂਟ ਆ, ਗੈਰ ਕਾਨੂੰਨੀ ਕਬਜ਼ੇ ਆ, ਸ਼ਰਾਬ ਚੱਲਦੀ ਆ, ਤੰਬਾਕੂ ਨੋਸ਼ੀ ਹੁੰਦੀ ਆ, ਹਰ ਤਰ੍ਹਾਂ ਦੇ ਐਂਟੀ ਸੋਸ਼ਲ ਐਲੀਮੈਂਟਸ ਉੱਥੇ ਹੁੰਦੇ ਆ। ਉਹਨਾਂ ਵੱਲ ਤਾਂ ਕਿਸੇ ਦਾ ਧਿਆਨ ਨਹੀਂ ਗਿਆ, ਪਰ ਜਿਹੜੀ ਭਾਈ ਵੀਰ ਸਿੰਘ, ਜਿਨ੍ਹਾਂ ਨੂੰ the king of modern poetry ਕਿਹਾ ਜਾਂਦਾ, ਜਿਨ੍ਹਾਂ ਨੇ ਕੀ institution like Punjab and Sind Bank ਔਰ ਖਾਲਸਾ ਕਾਲਜ ਅੰਮ੍ਰਿਤਸਰ ਨੂੰ ਐਸਟੈਬਲਿਸ਼ ਕਰਨ ਤੇ ਬੜਾ ਇੰਪੋਰਟੈਂਟ ਰੋਲ ਅਦਾ ਕੀਤਾ, ਉਹਨਾਂ ਨੂੰ ਉੱਤਰ ਭਾਰਤ ਦਾ ਰਵਿੰਦਰਨਾਥ ਟੈਗੋਰ ਕਿਹਾ ਜਾਂਦਾ, ਉਹਨਾਂ ਨੂੰ ਛੇਵਾਂ ਦਰਿਆ ਪੰਜਾਬ ਦਾ ਲਿਟਰੇਰੀ ਦਰਿਆ ਕਿਹਾ ਜਾਂਦਾ। ਇੰਨੀ ਵੱਡੀ ਸ਼ਖਸੀਅਤ ਹੋਵੇ, ਉਹਨਾਂ ਦਾ ਘਰ ਹੋਵੇ, ਉਹਨਾਂ ਦੇ ਘਰ ਦੇ ਅੰਦਰ ਗੁਰਦੁਆਰਾ ਹੋਵੇ, ਉੱਥੇ ਹਾਲ ਵੀ ਹੋਵੇ, ਲਾਇਬ੍ਰੇਰੀ ਵੀ ਹੋਵੇ, ਮਿਊਜ਼ੀਅਮ ਬਣਾਉਣ ਦੀ ਗੱਲ ਹੁੰਦੀ ਹੋਵੇ, ਤੇ ਉਸ ਰੋਡ ਨੂੰ ਜੇ ਇਹ ਸਰਕਾਰਾਂ, ਐਡਮਿਨਿਸਟ੍ਰੇਸ਼ਨ ਉਹਨਾਂ ਆਮ ਨਹੀਂ ਕਰ ਸਕੀਆਂ, ਪਪੂਲਰ ਨਹੀਂ ਕਰ ਸਕੀਆਂ, ਤੇ ਫਿਰ ਉਹਨਾਂ ਕੋਲੋਂ ਕੀ ਆਸ ਕੀਤੀ ਜਾ ਸਕਦੀ ਆ? ਉਹ ਜੇ ਨਾਮ ਇਸ ਰੋਡ ਦਾ ਬਦਲ ਕੇ ਰੱਖ ਵੀ ਦੇਣਗੇ, ਇਹਦੇ ਨਾਲ ਫਰਕ ਕੋਈ ਨਹੀਂ ਪੈਣਾ। ਪਰ ਉਹਨਾਂ ਲੋਕਾਂ ਦੀ ਬਚਕਾਨੀ, ਨਾ ਸਮਝੀ, ਨਾ ਅਹਲੀ, ਇਨਕੰਪੀਟੈਂਟਨੈਸ ਸਿੱਧੀ ਕਲੀਅਰ ਨਜ਼ਰ ਆ ਜਾਂਦੀ ਹੈ ਕਿ ਉਹਨਾਂ ਨੂੰ ਇਹ ਗੱਲ ਦੀ ਸਮਝ ਹੀ ਨਹੀਂ ਕਿ ਮਹਾਰਾਜਾ ਰਣਜੀਤ ਸਿੰਘ ਜੀ ਦੀਆਂ ਡਿਉਢੀਆਂ, ਉਹਨਾਂ ਦੇ ਪੈਲਸ, ਉਹਨਾਂ ਦੇ ਮੁਜੱਸਮੇ, ਉਹਨਾਂ ਦੇ ਬਰਾਦਾਰੀਆਂ ਹਰ ਪਾਸੇ ਢੱਠ ਰਹੀਆਂ, ਉਹ ਸੰਭਾਲਣ ਵੱਲ ਕਿਸੇ ਦਾ ਧਿਆਨ ਨਹੀਂ। ਪਰ ਜਿਹੜਾ ਇੱਕ ਸਿੱਖ ਕੌਮ ਨਾਲ ਬਿਲੋਂਗ ਕਰਨ ਵਾਲਾ ਐਡਾ ਵੱਡਾ ਲਿਖਾਰੀ ਹੋਵੇ, ਉਹਨੂੰ ਮਾਈਨੋਰਿਟੀ ਕਮਿਸ਼ਨ, ਠੀਕ ਹੈ ਸਿੱਖ ਕੌਮ ਪੰਜਾਬ ਦੇ ਵਿੱਚ ਮੈਜੋਰਿਟੀ 'ਚ ਆ, ਪਰ ਦੇਸ਼ ਦੇ ਵਿੱਚ ਮਿਨੋਰਿਟੀ 'ਚ ਆ। ਮਿਨੋਰਿਟੀ ਕਮਿਸ਼ਨ ਦਾ ਫਰਜ਼ ਬਣਦਾ ਕਿ ਆਪਣੇ ਹੀ ਲੋਕਾਂ ਦੀਆਂ ਲੱਤਾਂ ਨਾ ਖਿੱਚਣੀਆਂ ਸ਼ੁਰੂ ਕਰ ਦੇਣ। ਜਿਹੜੇ ਕੌਮ ਦੇ ਚੰਗੇ ਲੋਕ ਆ, ਲਿਟਰੇਰੀ ਲੋਕ ਆ, ਇਦਾਂ ਦੇ ਲੇਖਕਾਂ ਦੀ, ਰਾਈਟਰਸ ਦੀ ਕੋਈ ਜਾਤ ਜਾਂ ਧਰਮ ਨਹੀਂ ਹੁੰਦਾ, ਉਹ ਸਭ ਦੇ ਸਾਂਝੇ ਹੁੰਦੇ ਆ। ਸੋ ਇਸ ਕਰਕੇ ਮੇਰੀ ਅਪੀਲ ਹੈ ਮੁੱਖ ਮੰਤਰੀ ਪੰਜਾਬ ਨੂੰ ਕਿ ਜਿਹੜੀ ਚਿੱਠੀ ਤੁਹਾਨੂੰ ਮਾਈਨੋਰਿਟੀ ਕਮਿਸ਼ਨ ਨੇ ਲਿਖੀ ਆ, ਉਹਨੂੰ ਦਰਖੋਰੇ ਤਰ੍ਹਾਂ ਨਾ ਸਮਝਣ, ਉਹਨੂੰ ਇਗਨੋਰ ਕਰ ਦੇਣ, ਕਿਉਂਕਿ ਇਹ ਮੈਨੂੰ ਲੱਗਦਾ ਮਿਸਟਰ ਲਾਲਪੁਰਾ ਨੇ ਵੀ ਇਸ ਗੱਲ ਵੱਲ ਕੋਈ ਬਹੁਤੀ ਸੋਚ ਸਮਝ ਲਾਈ ਨਹੀਂ ਆ, ਵਿਚਾਰ ਕਰਕੇ ਇਹ ਗੱਲ ਨਹੀਂ ਕੀਤੀ। ਜੇ ਵਿਚਾਰ ਕਰਦੇ ਤਾਂ ਉਹ ਉਹਨਾਂ ਲੋਕਾਂ ਨੂੰ ਇਹ ਕਹਿੰਦੇ ਕਿ ਜਿਹੜੀਆਂ ਬਾਕੀ ਯਾਦਗਾਰਾਂ ਬਣੀਆਂ, ਉਹਨਾਂ ਦੀ ਸੇਵਾ ਸੰਭਾਲ ਕਰ ਲਓ। ਇਹ ਨਾ ਕਰਨ ਦੇ ਕਰਕੇ ਹੀ ਇਦਾਂ ਦਾ ਬਚਕਾਨਾ ਡਿਸੀਜਨ ਲੈਣ ਦੀ ਗੱਲ ਕੀਤੀ ਹੈ। ਸੋ ਮੁੱਖ ਮੰਤਰੀ ਪੰਜਾਬ ਇਸ ਗੱਲ ਨੂੰ ਇਗਨੋਰ ਕਰ ਦੇਣ, ਇਰਰੈਲੇਵੈਂਟ ਸਮਝ ਲੈਣ, ਤਾਂ ਜੋ ਲੋਕ ਫਿਰ ਹੋਰ ਲਿਟਰੇਰੀ ਲੋਕ, ਪੜ੍ਹੇ ਲੋਕ ਇਸ ਗੱਲ ਦਾ ਹੋਰ ਵਿਰੋਧ ਨਾ ਕਰਨ।